ਐਤਕੀ ਅਸੀਂ ਐਨੇ ਬਿਜ਼ੀ ਸੀ, ਇੱਕ ਰਸਮ ਜੀ ਸਾਡੀ ਰਹੀ ਗਈ ਸੀ ਹਨਾ ਮੰਮੀ।
ਬਿਜੀ ਕੀ ਨਿਆਣਾ ਮੈਂ ਕਿਹਾ ਐਤਕੀ ਵਿੱਚ ਉਹ ਕਰਤਾ ਚਾਹ ਹੀ ਰੋਲ ਜਿਹਾ ਹੀ ਦਿੱਤਾ ਜਮਾਂ ਹੀ।
ਪਤਾ ਕੀ ਤੇਰੇ ਡੈਡੀ ਦੇ ਆਪਰੇਸ਼ਨ ਕਰਕੇ ਹੋ ਗਿਆ ਥੋੜਾ ਜਿਹਾ ਟਾਈਮ ਨਹੀਂ ਸੀ ਉਹ ਹੁੰਦਾ।
ਉਹ ਵਿਚਾਰੇ ਦੀ ਕੋਈ ਉਹ ਜਿਹਾ ਵੱਡਾ ਹੋਊਗਾ ਵੀ ਅੰਗਦ ਜਾਂ ਜੰਮਿਆ ਸੀ ਉਦੋਂ ਇੰਨੀਆਂ ਵੀਡੀਓ ਪਈਆਂ ਹੋਈਆਂ ਨੇ, ਮੇਰੀਆਂ ਘੱਟ ਨੇ।
ਵਧਾਈਆਂ ਵਧਾਈਆਂ ਦੇਣੀਆਂ ਵੀ ਭੁੱਲ ਜਾਂਦੇ ਨੇ।
ਤੇ ਹਾਂ, ਰਿਸ਼ਤੇਦਾਰ ਵੀ ਵਧਾਈਆਂ ਦੇਣੀਆਂ ਭੁੱਲ ਜਾਂਦੇ ਨੇ, ਅਸੀਂ ਦੱਸਣਾ ਵੀ ਭੁੱਲ ਜਾਂਦੇ ਆ।
ਨਹੀਂ,
ਮੈਨੂੰ ਤਾਂ ਇਹ ਸੀਗਾ ਵੀ ਇਹਨੇ ਬਣਾ ਕੇ ਲੈ ਆਉਣਾ ਸਰਬੋ ਨੇ, ਹਨਾ।
ਪਰ ਫਿਰ ਵੀ ਆਪਾਂ ਕਿਹੜੇ ਯਾਦ ਕਰਾਇਆ ਸੀ
ਹੂੰ।
ਤੇ ਮੈਂ ਜਦ ਇਹਨੂੰ ਫੋਨ ਕਰਤਾ, ਮੈਂ ਕਿਹਾ ਵੀ ਆਪੇ ਬਣਾ ਕੇ ਲੈ ਆਊਗੀ।
ਇਹਨੇ।
ਚੱਲ ਫਿਰ ਮੈਂ ਬੋਲੀ ਹੋਈ ਨਹੀਂ। ਤੀਜੇ ਦਿਨ ਮੈਂ ਕਹਿੰਦੀ, ਮੰਮੀ ਆਪਾਂ ਨੇ ਨਿੰਮ ਹੀ ਨਹੀਂ ਬੰਨੀ। ਮੈਂ ਕਿਹਾ ਭਾਈ ਮੇਰੇ ਤਾਂ ਆਪ
ਤੀਜੇ ਤੋਂ ਵੀ ਵੱਧ
ਉਹ
ਦਿਮਾਗ 'ਚ
ਹੀ ਹੋ ਗਈ ਸੀ।
ਹਾਂ ਵੀ ਉਹ ਦਿਖ ਜਾਂਦੀ ਆ ਨਾ ਕਈਆਂ ਨੂੰ, ਕਹਿੰਦੀ ਮੈਂ ਤੇ ਕੌਣ ਗੱਲ ਕਰਦਾ ਸੀ, ਸਾਡੇ ਤਾਂ ਦਿਖ ਜਾਂਦੀ ਆ ਦੂਰੋਂ ਆ ਜਾਂਦੇ ਨੇ ਲੋਕ ਫਿਰ ਤਾਂ।
ਉਹ ਬਾਹਰ ਗੇਟਾਂ ਦੇ ਅੱਗੇ ਬੰਨ੍ਹਦੇ ਹੁੰਦੇ ਸੀ।
ਹਾਂ, ਜਿਹੜਾ ਫਰੰਟ ਤੇ ਬੰਦੇ ਨੇ।
ਐਤਕੀ ਕਹਿੰਦੇ ਅਸੀਂ ਅੰਦਰੇ ਬਣਾਈਆਂ ਨੇ, ਕੌਣ ਦੱਸਦਾ ਸੀ ਉਦੋਂ?
ਗੇਟ ਤੇ ਬੰਨੇ ਹੋਏ ਫੇਰ ਪਤਾ ਲੱਗਦਾ।
ਮੈਂ ਕਮਲਜੀਤ ਵੀਰ ਕੇ ਘਰੇ ਜਾ ਕੇ ਆਈ, ਅਸੀਂ ਉੱਥੇ ਗੱਲਾਂ ਕਰਨ ਲੱਗ ਗਏ, ਕਹਿੰਦੇ ਨਿੰਮ ਦੀ, ਮੈਂ ਕਿਹਾ ਨਿੰਮ ਬੰਨੇ ਹੀ ਨਹੀਂ ਆਂਟੀ, ਕਹਿੰਦੇ ਹੈ ਨਿੰਮ ਬੰਨੇ ਹੀ ਨਹੀਂ।
ਹਾਂ, ਉਹ ਹਰੇਕ ਹੀ ਦੇਖ ਕੇ ਆਇਆ
ਮੈਂ ਕਿਹਾ ਨਾ ਕਿਸੇ ਦੇ ਯਾਦ ਵੀ ਨਹੀਂ। ਮੈਂ ਆ ਕੇ ਮੰਮੀ ਨੂੰ ਕਿਹਾ, ਮੰਮੀ ਕਹਿੰਦੇ ਫਿਰ ਮੈਨੂੰ ਰਾਤ ਨੂੰ ਨੀਂਦ ਨਾ ਆਵੇ।
ਇਹਦਾ ਕਾਰਨ ਕੀ ਹੋਊਗਾ ਨਿੰਮ?
ਮੇਰੇ ਰਾਤ ਨੂੰ ਨਿੰਮੇ ਦਿਮਾਗ 'ਚ ਘੁੰਮੀ ਗਈ ਸਾਰੀ ਰਾਤ। ਸਵੇਰੇ ਉੱਠ ਕੇ ਮੈਂ ਸਰਬ ਨੂੰ ਫੋਨ ਕਰਿਆ।
ਕਾਰਨ
ਮੈਨੂੰ ਲੱਗਦਾ ਇਹਦਾ ਇਹ ਹੁੰਦਾ ਵੀ ਨਿੰਮ ਨੂੰ ਕਹਿੰਦੇ ਹੁੰਦੇ ਨੇ ਵੀ ਕੌੜੀ ਹੁੰਦੀ ਆ,
ਹਾਂਜੀ, ਮਤਲਬ ਕਿ ਉਵੇਂ
ਐ ਹੁੰਦਾ ਵੀ ਜਿਵੇਂ ਮਤਲਬ ਇਹ ਹੁੰਦਾ ਸੀ ਅੱਗੇ ਸ਼ੀਲਾ ਹੁੰਦਾ ਸੀ
ਵੀ ਇਹਦੀ ਹਵਾ ਸ਼ੁੱਧ ਹੁੰਦੀ ਆ।
ਹਾਂ
ਅੰਦਰ, ਬਾਹਰ ਵਧਾਉਣਾ ਹੁੰਦਾ ਸੀ ਆਪਾਂ ਨੇ, ਕਹਿੰਦੇ ਸੀ ਬੁਰੀਆਂ ਬਲਾਵਾਂ ਤੋਂ
ਪਹਿਲਾਂ ਤੋਂ।
ਹਾਂ, ਨਿੰਮ
ਹਾਂ
ਵੀ ਬਚਿਆ ਰਹੇ
ਕੌੜੀ ਹੈ।
ਪਰ ਮੈਨੂੰ ਲੱਗਦਾ ਕਿ ਉਹ ਫੈਕਟ ਵੀ ਹੋ ਸਕਦਾ ਜਿਵੇਂ ਪਹਿਲਾਂ ਕੱਚੇ ਘਰ ਹੁੰਦੇ ਸੀਗੇ, ਨਿੰਮ ਵੀ ਕੀੜੇ ਮਕੌੜਿਆਂ ਤੋਂ ਵੀ ਬਚਾਉਂਦੀ ਹੁੰਦੀ ਹੈ ਨਾ, ਵੀ ਉਹ ਵਾਲੀ ਚੀਜ਼
ਸ਼ੀਲਾ, ਤਾਂ ਨਿੰਮ ਬੰਨ੍ਹਦੇ ਹੁੰਦੇ ਸੀ।
ਹਾਂ, ਕੋਈ ਨਾ ਕੋਈ ਕਾਰਨ ਤਾਂ ਹੋਊਗਾ।
ਵੀ ਹੋ ਸਕਦੀ ਹੈ ਇਹਦੇ ਵਿੱਚ।
ਕੋਈ ਤਾਂ ਹੈਗਾ ਹੀ ਆ, ਬਾਕੀ ਸਾਰਾ ਇਹ ਬਜ਼ੁਰਗਾਂ ਨੂੰ ਪਤਾ ਹੋਊਗਾ,
ਹੂੰ।
ਬਾਕੀ ਬਾਕੀ ਰੀਸੋਰਸ, ਬਾਕੀ ਰਿਸੋਰਸ।
ਬਾਕੀ ਹਰਦੀਪ ਦੱਸ ਸਕਦੀ ਆ।
ਹੁਣ ਬਾਹਰ ਤਾਂ ਕੋਈ ਕਰਦਾ ਨਹੀਂ ਹੈਗਾ, ਉੱਥੇ ਜਮੀ ਡਿਫਰੈਂਟ ਹੁੰਦਾ।
ਨਹੀਂ, ਰੀਤੀ ਤਾਂ
ਛਿਲੇ ਵਾਲੀ ਚੀਜ਼ ਉਹ ਮੰਨਦੇ ਹੀ ਨਹੀਂ ਹੈਗੇ ਮੈਨੂੰ ਲੱਗਦਾ ਬਾਹਰਲੇ ਤਾਂ ਬਾਹਲੇ
ਨਾ, ਉਹ ਤਾਂ ਜਦੇ ਹੁਣ ਉਰੇ ਵੀ ਨਹੀਂ, ਅੱਗੇ ਹੁੰਦਾ ਸੀ, ਹੁਣ ਬੱਚੇ ਹਸਪੀਟਲ 'ਚ ਹੁੰਦੇ ਨੇ, ਕਾਹਦਾ ਸ਼ੀਲਾ ਹੁੰਦਾ?
ਤੋਰਨ ਲੱਗ ਜਾਂਦੇ ਨੇ। ਹੁਣ ਫੈਸਿਲਿਟੀਜ਼ ਬਹੁਤ ਹੋ ਗਈਆਂ, ਜਦ ਹੀ ਡਾਕਟਰਾਂ ਕੋਲ ਸਾਰਾ ਕੁਝ ਉੱਥੇ ਕਿੰਨੇ ਜਾਣੇ ਹੁੰਦੇ ਨੇ, ਜਦ ਹੀ ਕੁਛ ਨਾ ਕੁਛ ਕਰ ਦਿੰਦੇ ਨੇ।
ਜਦੇ ਡਾਕਟਰ ਲਿਆਉਣਾ।
ਇੰਨੀ ਕੁ
ਬੁੜੀਆਂ ਦਾ ਅੰਦਰੇ ਗਰਮੀ 'ਚ ਮਾਰ ਦਿੰਦੀਆਂ ਸੀ ਪੱਖੀ ਝੱਲ ਝੱਲ ਕੇ ਜਦ ਤੂੰ ਹੋਇਆ, ਪਰ ਮੈਨੂੰ ਤਾਂ ਬਾਹਰ ਪਾ ਦਿੰਦੇ ਸੀ। ਬੇਜੀ ਥੋੜੀ ਜਿਹੀ ਮਾਡਰਨ ਸੀ ਨਾ, ਬੇਜੀ ਕਹਿੰਦੀ ਸੀ ਰਾਤ ਨੂੰ ਮੰਜਾ ਬਾਹਰ ਕੱਢੋ, ਇੰਨੀ ਗਰਮੀ 'ਚ ਮਾਰਨੇ ਨੇ ਅੰਦਰ।
ਪਹਿਲਾਂ ਬਰੱਸ਼ ਨਹੀਂ ਕਰਨਾ, ਇਹ ਕੁਛ ਵੀ ਕਰਦੇ ਹੁੰਦੇ ਸੀ ਨਾ
ਨਹੀਂ, ਬਰਸ਼ ਤਾਂ ਫਿਰ ਦੰਦ ਉਹ ਹੁੰਦੇ ਨੇ ਨਾ, ਸਾਰੇ ਹਿੱਲ ਜਾਂਦੇ ਨੇ।
ਦੰਦ ਜੀ, ਇਹ ਤਾਂ ਜਦੋਂ ਟਾਈਫਾਇਡ ਹੁੰਦਾ ਉਦੋਂ ਵੀ ਬ੍ਰਸ਼ ਕਰੇ ਦੇ ਦੰਦ ਮੇਰੇ, ਮੈਂ ਕਰ ਲਿਆ ਸੀ, ਟਾਈਫਾਇਡ ਹੋਇਆ ਸੀ, ਇੰਨੇ ਦੰਦ ਦੁਖਦੇ ਰਹੇ ਸੀ, ਉਹਦਾ ਪ੍ਰੋਬਲਮ ਆ ਜਾਂਦੀ ਆ, ਉਹ ਤਾਂ ਸੌਫਟ ਹੋਇਆ ਹੁੰਦਾ।
ਸੋ ਜੇ ਕਿਸੇ ਨੂੰ ਪਤਾ ਹੋਵੇ ਚੰਗੀ ਤਰ੍ਹਾਂ ਕਰਨਾ ਹੈ ਜਿਹੜੇ ਆਪਣੇ ਰਿਵਾਜ ਨੇ ਕੁਛ ਵੀ ਆ।
ਚਲੋ ਭਾਈ ਫਿਰ ਹੁਣ ਬੰਨੀਏ ਤਾਂ।
ਇਹ ਤਾਂ ਜੀ ਅਸੀਂ ਅੰਗਦ ਦੀ ਰੀਸ ਨਾਲ ਬਣ ਰਹੇ ਹਾਂ ਫਿਲਹਾਲ ਵੀ।
ਅੱਛਾ, ਇਹਦੇ ਵਿੱਚ ਆ ਮੈਂ ਕਿਤੇ ਲਾ ਇਹ ਤਾਂ ਖਾਸੇ ਉਹ ਨੇ ਸੁਣ ਸੁਣਾ।
ਭਾਈ ਅੰਗਦ ਨੇ ਤਾਂ ਅੱਗੇ ਆਹ ਸਾਰੇ ਟੋਏ ਲਾ ਲਏ ਸੀ।
ਅੱਗੇ ਹੈ ਨਾ, ਹਾਂ, ਅੱਗੇ ਆ ਕੇ ਅੰਕਲ ਨੇ ਸਾਰੇ ਲਗਾ ਲਏ, ਕਹਿਣਾ ਇਹਨੇ ਤਾਂ।
ਇਹ ਸਿਟੀ ਵਾਲਾ ਹੋਊਗਾ ਨਾ,
ਹਾਂ, ਥੱਲੇ ਵੀ ਉੱਪਰ ਵੀ।
ਉੱਪਰ ਜਾਇਆ ਕਰੇ, ਚਾਚੀ ਨੂੰ ਕਹਿ ਦਿਆ ਕਰੇ।
ਇਹਦੇ ਉਹ ਬੰਨੀ ਹੋਈ ਆ, ਕੀ ਕਹਿੰਦੇ ਨੇ, ਤੜਾਕੀ ਤੜਾਕੀ।
ਆ ਤੋਤੇ ਤੋਤੇ ਦੇ ਉਹਨੇ ਸਾਰੇ ਲਾਏ। ਹਾਂ,
ਹਾਂ, ਤੜਾਗੀ ਬੰਨੀ ਹੋਈ ਆ।
ਆਪਣੇ ਨਹੀਂ ਬੰਨਦੇ,
ਆਪਣੇ ਨਹੀਂ ਬੰਨਦੇ ਹਾਂ।
ਆਪਣੇ ਆਪਣੇ ਮਨਰਾਜ ਦੇ ਬੰਨੀ ਸੀ ਇਕੱਲੇ ਨੇ, ਉਹਦੇ ਮਾਮੇ ਲਿਆਏ ਸੀ।
ਆਪਣੇ ਨਹੀਂ ਬੰਨਦੇ ਹੈਗੇ।
ਉਹਨੇ ਜਦ ਹੀ ਲਾ ਕੇ ਸਿੱਟ
ਸਾਡੇ ਬਣਦੇ ਹੁੰਦੇ ਸੀਗੇ।
ਹੁਣ ਗੁੱਡਿਆਂ ਦੇ ਵੀ ਬੰਨਣ ਲੱਗ ਗਏ।
ਹਾਂ,
ਗੁੱਡੇ ਦੇ ਕਮਾਲ ਆ, ਗੁੱਡੇ ਦੇ ਵੀ ਬੰਨੀ ਹੋਈ ਆ।
ਉਹਦੇ ਤੜਾਗੀ
ਕਈ ਤਾਂ ਬਹੁਤ ਤੜਾਕੇ ਦਾ ਉਹ ਰਿਵਾਜ ਖੋਲਦੇ ਨਹੀਂ ਨਾ, ਸੋਚਾ ਕਿ ਸਾਲ 2 ਸਾਲ।
5 ਸਾਲ ਕਈ ਰੱਖਦੇ।
ਇੱਕ ਅੰਦਰ ਤੇ ਕਰਵਾ
ਹਾਂ,
ਅੰਗਦ ਵੱਡਾ ਹੋ ਜਾਣਾ।
ਉਹ ਇਹਦੇ ਚ ਆ।
ਹਾਂਜੀ ਹਾਂ, ਇੱਕ ਇਹਦੇ ਚ
ਅੰਗਦ ਉਹ ਉੱਪਰ
ਅੱਛਾ ਅੱਛਾ ਅੱਛਾ।
ਹਾਂ, ਦੋਵਾਂ ਚ ਕੀਤਾ।
ਜਾ ਕੇ ਵੀ ਕਹਿੰਦਾ ਹੁੰਦਾ ਸੀ, ਦਾਦੀ ਟੋਏ ਦੇ ਦੋ।
ਅੱਛਾ ਉੱਪਰ ਬੰਨਿਆ ਜਾਊਗਾ।
ਹਾਂ
ਹਾਂਜੀ, ਇਹ ਉੱਪਰ।
ਅੱਛਾ, ਸਾਹਿਬ ਨੇ ਆਪ ਘਰੇ ਹੀ ਬਣਾਇਆ। ਹਾਂ,
ਹਾਂ ਹਾਂ,
ਹਾਂ ਹਾਂ।
ਗੱਠਾਂ ਹੀ ਦੇ ਕੇ
ਘਰੇ ਬਣਾਉਂਦੇ ਨੇ।
ਪਿਛਲੀ ਵਾਰ ਵਾਲਾ ਪਾਣੀ
ਆ ਵਿੱਚ ਆ ਕਾਹਦਾ ਪਤਾ।
ਬਹੁਤ ਭਾਰਾ ਸੀ।
ਇਹ ਅੰਬ ਦਾ ਪੱਤਾ ਵੀਰ ਜੀ।
ਅੰਬ ਦਾ ਪੱਤਾ ਵੀ ਲਾਉਂਦੇ ਨੇ।
ਅੱਛਾ,
ਅੱਛਾ, ਇਹ ਵੀ ਇੱਕ ਨਿੰਮ ਹੁੰਦੀ ਹੈ, ਇੱਕ
ਇਹ ਪਹਿਲੀ ਵਾਰ ਦੇਖਿਆ ਮੈਂ।
ਇਹ ਫਿਰ ਲਾਉਣ ਦਾ ਕੀ ਤਰੀਕਾ ਹੁੰਦਾ ਵੀ ਕਦੋਂ ਲਾਉਣਾ ਵਾ?
ਅੰਬ ਦਾ ਪੱਤਾ।
ਕੁਛ ਨਹੀਂ।
ਇਹ ਆਪੇ ਝੜ ਜਾਂਦੇ, ਆਪੇ ਲੈ ਜਾਂਦੇ।
ਆਪਣੇ ਤਾਂ ਕਾਫੀ ਦੇਰ ਲੱਗਿਆ ਰਿਹਾ ਸੀ ਪਹਿਲਾਂ ਅੰਗੇ ਦਾ।
ਉਹ ਜ਼ਿਆਦਾ ਮਜ਼ਬੂਤ ਸੀਗਾ
ਉਹ ਅੰਗਦ ਨੇ,
ਹੁਣੇ ਹੀ ਹੁਣੇ ਹੀ ਲਾਉਂਦੇ।
ਤਾਂ ਕਰਕੇ ਉਹ ਬਾਹਲਾ ਮਜ਼ਬੂਤ ਹੋ ਗਿਆ ਸੀਗਾ।
ਉਹ ਅੰਗਦ ਨੇ ਆ ਕੇ
ਆਹ ਤਾਂ ਨਹੀਂ ਠੀਕ ਆ।
ਆਹ ਦੇਖ ਇਹਨੇ ਕਿੰਨਾ ਸੋਹਣਾ ਬਣਾਇਆ, ਬੋਲੀ ਵੀ ਆ, ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ।
ਤੋਤਾ ਬੈਠਾ।
ਆਂਟੀ ਨੇ ਤਾਂ ਬੋਲੀ ਵੀ ਪਾਤੀ।
ਚਲੋ ਬਈ। ਹਾਂ ਤੂੰ ਤਾਂ ਬੰਨੇ ਹੀ ਤੋਤਾ ਅੰਬ ਕੋਲ, ਅਸੀਂ ਕੀ ਕਰੀਏ?
ਚਲੋ ਵੀ ਹੁਣ ਦੇਖਦੇ ਆ ਵੀ ਮਿਸ਼ਨ ਫੇਲ ਹੁੰਦਾ ਕਿ ਪਾਸ।
ਹਾਂ, ਬਹੁਤ ਡਿਸਕਸ਼ਨ ਚੱਲੀ ਆ ਵੀ ਕੀ ਤੇ ਉੱਤੇ ਖੜਨਾ, ਫਿਰ ਕਹਿੰਦੇ ਵੀ
ਮੈਨੂੰ ਪਤਾ ਹੈ ਔਖਾ ਇੱਕਣ ਬੰਨਣਾ, ਪਿਛਲੀ ਵਾਰ ਅਸੀਂ
ਮੈਨੂੰ ਪਤਾ ਸਰ ਕੋਲ ਹੱਥ ਚੱਲੇਗਾ, ਕੱਟ ਨਹੀਂ ਦੇਖੀ।
ਉਹ ਨਹੀਂ, ਹਰ ਉਹ ਟੈਕਨੀਕ ਸਿੱਖ ਕੇ ਆਈ ਐ ਐਤਕੀ ਪੂਰੀ, ਦੇਖੀ
ਹਾਂ ਘਾਟਾ
ਹਾਂ ਦੇਖੋ ਆ ਗਏ,
ਉਹ ਜਿਵੇਂ ਫੌਜੀ ਗੱਠ ਬੰਨ ਨਹੀਂ ਸਿਖਾਉਂਦੇ ਨੇ, ਉਵੇਂ ਬੰਨ ਲਈ ਪਹਿਲਾਂ ਹੀ।
ਕੱਚੀਆਂ ਗੋਲੀਆਂ ਨਹੀਂ ਖੇਡੀਆਂ ਐਤਕੀ।
ਹਾਂ, ਆਹ ਦੇਖ ਵੀ ਕਮਾਲ ਕਰਤੀ ਲੈ।
ਪਿਛਲੀ ਵਾਰ ਅਸੀਂ ਲੜੇ ਸੀਗੇ
ਲਓ।
ਆ ਹੋਰ ਬਲ ਦੇ ਸਰ ਬੋਰਲੀ ਦਾ, ਕਿਉਂਕਿ ਇੱਧਰ ਲੰਬਾ ਚਲੇ ਜਾਣਾ ਤੇਰਾ।
ਬਹੁਤ। ਅੱਛਾ,
ਐਕਸਪੀਰੀਅੰਸ ਆ ਗਿਆ।
ਹਾਂ
ਹਾਂ, ਉਹ ਕਹਿੰਦੀ ਪਿਛਲੀ ਵਾਰ ਘੱਟ
ਪਿਛਲੀ ਵਾਰ ਅਸੀਂ ਇਸ ਡਿਪਾਰਟਮੈਂਟ ਚ ਲੜੇ ਸੀਗੇ,
ਇਹ ਪਿਛਲੀ ਵਾਰੀ ਸਰ ਨੇ ਭਾਰਾ ਬਹੁਤ ਬਣਾਇਆ ਹੋਇਆ ਸੀ, ਬਹੁਤ ਭਾਰਾ ਸੀ ਪਿਛਲੀ ਵਾਰ।
ਹਾਂਜੀ, ਉਦੋਂ ਤਾਂ ਬਹੁਤ ਭਾਰਾ ਸੀ ਇਹ ਕਿਹੜਾ ਪਤਾ ਹੀ
ਜ਼ਿਆਦਾ ਲਾਤੇ ਹੋਣੀਆਂ ਟਾਹੀਆਂ।
ਆ ਟਾਹਣੀਆਂ ਬਹੁਤ ਸੀਗੀਆਂ,
ਨਹੀਂ ਸੀਗਾ।
ਉਦੋਂ ਪਤਾ ਹੀ ਨਹੀਂ ਸੀ।
ਇਹਨੇ ਬਣਾਏ ਪਹਿਲੀ ਵਾਰ ਸੀ।
ਇਹ ਤਾਂ
ਉਦੋਂ ਅੰਗਦ ਵੀ ਭਾਰਾ ਸੀ।
ਹਾਂ, ਇਹ ਵੀ ਗੱਲ ਹੈਗੀ ਆ।
ਹੁਣ ਅਰਮਾਨ ਹੌਲਾ।
ਦੇਖੋ ਤਾਂ ਠੀਕ ਆ,
ਬਹੁਤ ਠੀਕ ਹੈ ਜੀ,
ਹਾਂ
ਦੇਖੋ ਬਟੂਗਾ ਹੋਰ ਦੇਖੋ।
ਨਹੀਂ ਠੀਕ ਹੈ, ਠੀਕ ਹੈ,
ਹਾਂ ਚੱਲ
ਠੀਕ ਆ, ਇੱਧਰ ਨੂੰ।
ਚਲ ਬਸ ਆ ਜਾਣਾ।
ਉਹ ਲੈ, ਇਹ ਤਾਂ ਬਹੁਤ ਘੈਂਟ ਮਿੰਟ ਲਾਇਆ ਆਪਾਂ, ਇੰਨੀ ਦੇਰ ਸੋਚਦੇ ਰਹੇ।
ਘੋੜੀ ਘੋੜੀ ਚੱਕ ਕੇ ਲਿਆਉਂਦੀ ਨੇ।
ਠੀਕ ਆ ਦੇ
ਹਾਂ, ਇੱਧਰ ਸਿੱਧੀ ਬੰਨੀ ਜਾਣੀ ਆ ਨਾ।
ਚੱਲ ਨਾ ਖਿੱਚ ਨਾ, ਕੋਈ ਨਾ, ਢਿੱਲੀ ਰਹਿਣ ਦੇ, ਸ਼ੀਸ਼ੇ ਦੇ ਰਹਿਣ ਦੇ।
ਥੋੜੀ ਢਿੱਲੀ ਰਹਿਣ ਤੋਂ ਕੋਈ ਗੱਲ ਨਹੀਂ।
ਹਾਂ ਹਾਂ ਢਿੱਲੀ ਕਰ ਲੈ, ਕੋਈ ਨਾ, ਇਹ ਕਿਹੜਾ ਥੱਲੇ ਵੱਜਣੀ ਆ ਗੇਟ 'ਚ। ਹਾਂ ਐਵੇਂ ਦੇਖ, ਐਵੇਂ ਸੋਹਣਾ
ਦੇਖੇ ਤਾਂ ਸਹੀ ਥੋੜੀ ਜਿਹੀ, ਦੇਖੇ ਤਾਂ ਸਹੀ।
ਹੁਣ ਮੰਮੀ ਸ਼ੀਸ਼ਾ ਕਿਵੇਂ ਸਾਫ਼ ਕਰਨਗੇ?
ਚੱਕ ਕੇ ਇਹਨੂੰ ਐ।
ਮੰਮੀ ਨੂੰ ਵੱਧ ਪ੍ਰੋਬਲਮ ਹੋ ਜਾਣੀ ਹੈ ਸ਼ੀਸ਼ੇ ਦੀ।
ਉਹ ਕਿਸੇ ਨੇ ਵੀਡੀਓ ਪਾਈ ਸੀ ਕੁੜੀ ਨੇ ਵੀ ਮੇਰੀ ਮੰਮੀ ਨੂੰ ਡਾਕਟਰ ਨੇ ਕਿਹਾ ਵਾ ਵੀ ਤੂੰ ਉਹ ਨਹੀਂ ਕਰਨਾ ਹੈਗਾ, ਕੰਮ ਨਹੀਂ ਕਰਨਾ, ਰੈਸਟ ਨਹੀਂ ਕਰਨਾ। ਉਹਦੀ ਮੰਮੀ ਪੌੜੀਆਂ ਚ ਐਂ ਪੌੜੀ ਲਾ ਕੇ ਵਿੰਡੋਆਂ ਸਾਫ਼ ਕਰਨ ਲੱਗੀ ਹੋਈ ਵੀ ਕਹਿੰਦੇ ਇਹ ਹਟਣਾ ਨਹੀਂ ਹੈਗਾ ਇੰਡੀਅਨ ਲੇਡੀਜ਼ ਨੇ ਸਫਾਈ ਕਰਨ ਦਾ।
ਡੈਡੀ ਕਹਿੰਦੇ ਮੰਮੀ ਨੂੰ ਕਿ ਰੈਸਟ ਕਰ ਲੈ, ਮੈਂ ਕਿਹਾ ਮੰਮੀ ਕੋਈ ਨਾ ਕੋਈ ਕੰਮ ਲੱਭ ਹੀ ਲੈਂਦੇ। ਮੈਂ ਕਿਹਾ ਜਿਹੜਾ ਜਿਹੜਾ ਬੰਦੇ ਨੂੰ ਦੇਖ ਰਿਹਾ ਹੁੰਦਾ ਬੰਦਾ ਕਰਾ ਦਿੰਦਾ। ਅੱਜ ਮੰਮੀ ਨੂੰ ਕੁਝ ਲੱਭਿਆ ਨਹੀਂ, ਅੱਜ ਮੰਮੀ ਚੱਪਲਾਂ ਧੋਣ ਲੱਗ ਗਈ।
ਉੱਧਰ ਦੇਖ ਨਹੀਂ, ਉੱਧਰ ਦਿਖਾ ਕੇ ਆ ਮਾੜੀਆਂ ਜੀਆਂ। ਹਰ ਵਾਰੀ ਆਉਂਦੇ ਨੇ ਨਵੀਆਂ ਚੱਪਲਾਂ ਲੈ ਲੈਣੇ, ਪੂਰਾ ਟੱਬ ਧੋਤਾ।
ਉਹ ਮੰਮੀ ਅੱਛਾ ਸਾਰੀਆਂ ਕੱਢੀ ਫਿਰਦੇ ਨੇ ਮੰਮੀ ਚੱਪਲਾਂ ਸ਼ੂ ਜੋੜੇ।
ਕੋਈ ਨਹੀਂ,
ਆ ਮੇਰੀਆਂ ਚੱਪਲਾਂ ਮੇਰੇ ਮਹਿਕ ਦੇ ਆਹ ਯਾਰ ਮੰਮੀ ਦੇ ਸਾਰਾ ਕੁਛ ਨਾ ਕੁਛ।
ਉਹ ਪੌੜੀ 'ਚ ਰੱਖੇ ਹੋਏ ਨੇ
ਜਦੋਂ ਨਹਾਉਣ ਜਾਣਾ ਸੀ ਧੋਤੀਆਂ ਜਾਣੀਆਂ ਸੀ।
ਉਹ ਮੁੰਡਾ ਉਦਣ ਕਹਿੰਦਾ ਆਂਟੀ ਇਹਦੇ ਉੱਤੇ ਵੀ ਪੋਚਾ ਲੱਗਦਾ ਟਾਈਲਾਂ ਤੇ।
ਉਹ ਵਿਚਾਰਾ ਟੈਨਸ਼ਨ 'ਚ ਚੱਲ ਗਿਆ, ਟੈਨਸ਼ਨ 'ਚ ਚੱਲ ਗਿਆ।
ਕਹਿੰਦਾ ਸਾਡੇ ਤਾਂ ਨਹੀਂ ਲਾਉਂਦਾ, ਕਹਿੰਦਾ ਨਹੀਂ ਅੰਦਰ ਵੜਦੀ ਸਾਰੀ, ਕਹਿੰਦਾ ਹੈ ਲੋਕ ਟੱਬ ਵੀ ਪੋਚਾ।
ਅੱਜ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਪੋਚਾ ਲੱਗਿਆ ਵੀ ਹੁਣ ਦੁਬਾਰਾ ਲੱਗ ਗਿਆ, ਹੁਣ ਜਾਈ ਨਾ ਉਹਨਾਂ ਚਿਰ। ਕਹਿੰਦਾ ਕੱਲ ਤੋਂ ਮੈਂ ਸਾਜਰੇ ਆਇਆ ਕਰੂੰਗਾ, ਕਹਿੰਦਾ ਅਸੀਂ ਪੰਗੇ
ਮੰਮੀ ਕਹਿੰਦਾ ਜਿੱਦਣ ਉਹ ਸੱਜ ਜਾਂਦਾ ਉਦਣ ਪੋਚੇ ਵਾਲੀ ਆ ਜਾਂਦੀ ਹੈ। ਇਹਨਾਂ ਨੇ ਦੋਨਾਂ ਨੇ ਕੰਮ
ਇਕੱਠੇ ਹੀ ਆਉਂਦੇ ਨੇ, ਇਕੱਠੇ ਹੀ ਆਉਂਦੇ ਨੇ, ਹਾਂ ਇਕੱਠੇ ਹੀ
ਕੰਮੋਂ ਇਕੱਠੇ ਹੀ ਆਉਂਦੀ
ਕਹਿੰਦਾ
ਆਉਂਦੇ ਨੇ।
ਆ, ਉਹਦੇ ਨਾਲ ਹੀ ਕੰਮ ਹੋਇਆ।
ਹੁਣ ਭੋਗ ਪੈ ਜਾਣਾ ਉੱਥੇ, ਲੜੀ ਦੀ ਸਮਾਪਤੀ ਹੋ ਜਾਣੀ, ਕਹਿੰਦਾ ਮੈਂ ਸਾਜਰੇ ਆਇਆ ਕਰੂੰਗਾ, ਕਹਿੰਦਾ ਪੋਚੇ 'ਚ ਫਸ ਜਾਂਦਾ।
ਜਾਂਦਾ ਹੋਇਆ ਮੈਨੂੰ ਕਹਿ ਕੇ ਗਿਆ, ਕਹਿੰਦਾ ਹੁਣ ਮੈਨੂੰ ਪਤਾ ਲੱਗ ਗਿਆ ਤੁਸੀਂ ਭੋਗ ਦੇਣਾ, ਜੇ ਘਰੇ ਨਾ ਆਏ।
ਹਾਂ ਮੈਨੂੰ ਵੀ ਕਹਿ ਕੇ ਗਿਆ, ਮੈਂ ਕਿਹਾ ਕੀ ਬਣਾ ਕੇ ਰੱਖੋਗੇ?
ਅੱਛਾ ਉੱਥੇ।
ਕਹਿੰਦਾ ਮੈਨੂੰ ਤਾਂ ਚਾਹ ਬਣਾਉਣੀ ਆਉਂਦੀ ਆ।
ਕਹਿੰਦਾ ਮੈਂ ਤਾਂ ਚਾਹ ਬਣਾ ਸਕਦਾ।
ਉਹਨਾਂ ਦੀ ਡੈਰੀ ਆ, ਪਨੀਰ ਦੇ ਪਕੌੜੇ ਬੜੇ ਸਵਾਦ ਸੀਗੇ, ਕਰਦਾ ਉਦੋਂ।
ਜਾ ਪਨੀਰ ਲੈ ਕੇ ਆਵਾਂਗੇ, ਪਨੀਰ ਇੱਥੇ ਪਕੌੜੇ ਨਹੀਂ।
ਭੁੱਖੇ।
ਚਲੋ ਵੀ ਚੱਲੀਏ ਪਹਿਲਾਂ।
ਚਲੋ ਉੱਪਰ ਵੀ ਬਣਾ ਕੇ ਆਓ ਭਾਈ।
ਅੱਛਾ ਨਾਲ ਹੀ ਲਾ ਲਈਏ ਸੀ।
ਹਾਂ।
ਮੇਖਾਂ ਦਾ ਮੈਂ ਪੁੱਛਿਆ ਵੀ ਉਹ ਪਹਿਲਾਂ ਦੀਆਂ ਲਾਈਆਂ ਹੋਈਆਂ ਨੇ ਕਿ ਹੁਣ ਲਾਈਆਂ ਨੇ?
ਉਹ ਵੀ ਲਾਈਆਂ ਹੋਈਆਂ ਮੈਨੂੰ ਲੱਗਦਾ ਆਪਣੇ ਉੱਪਰ, ਉਹ ਜਦੋਂ ਮਹਾਰਾਜ ਦਾ ਆਪਾਂ ਪਾਠ ਪ੍ਰਕਾਸ਼
ਚਾਨਣੀ ਬੰਨਣ
ਹਾਂ, ਅੱਛਾ, ਉਹ
ਕਰਦੇ ਆ ਨਾ, ਉਹ ਬੰਨਣ ਲਈ ਉੱਪਰ। ਉਹ
ਪਰ ਹੁਣ ਤਾਂ ਦੂਜੀ ਤਰ੍ਹਾਂ ਹੀ ਆਉਣ ਲੱਗ ਗਿਆ ਨਾ ਪਾਈਪਾਂ ਵਾਲਾ।
ਹੁਣ ਤਾਂ ਉਹ ਵੀ ਪੋਲੇ ਲੈ ਆਉਂਦੇ ਨੇ ਨਾਲ।
ਹਾਂ,
ਕੰਮ ਹੀ ਨਿਬੇੜਤਾ।
ਹੁਣ ਤਾਂ ਸਾਰਾ ਕੁਝ ਰੈਡੀਮੇਡ ਕਰੀ ਜਾਂਦੇ ਨੇ।
ਨਾਮ ਇਹਦਾ ਕੀ, ਬਾਂਦਰਵਾਲ ਕਹਿੰਦੇ ਹੁੰਦੇ ਨੇ ਕੀ?
ਆਪਣੇ ਵੱਲ ਬਾਂਦਰਵਾਲ ਕਹਿੰਦੇ ਨੇ, ਮੈਂ ਕੋਣ ਵੱਲ ਨਿੰਮ ਬੰਨਣਾ।
ਅਸੀਂ ਤਾਂ ਨਿੰਮ ਹੀ ਬੰਨਣਾ ਕਹਿੰਦੇ ਆ।
ਮਤਲਬ ਬਾਂਦਰ, ਬਾਂਦਰ ਵਾਲਾ ਬਾਂਦਰ ਕਿ
ਪਤਾ ਨਹੀਂ ਕਿਉਂ ਕਹਿੰਦੇ ਹੁੰਦੇ ਨੇ ਬਾਂਦਰਵਾਲ।
ਬਾਂਦਰਵਾਲ ਪਤਾ ਨਹੀਂ ਕਿਉਂ।
ਬਾਂਦਰਵਾਲ।
ਰਾਜੀ।
ਦੱਸਿਓ ਯਾਰ, ਇਹਦੇ ਬਾਰੇ ਇਨਫੋਰਮੇਸ਼ਨ ਦਿਓ ਮਾੜੀ ਮੋਟੀ,
ਹਾਂ, ਵੀਡੀਓ ਚ ਕੱਟ
ਬੜਾ ਨੇੜੇ ਕਰਤਾ ਸਰਬੋ, ਇੱਧਰ ਨੂੰ ਘਟ ਜਾਣੀ ਹੈ।
ਕੀ ਚੀਜ਼ ਹੁੰਦੀ।
ਸਾਫ ਹੀ ਦੇਖਿਆ ਤਾਂ ਇੱਧਰ ਦੇਖਿਆ।
ਰਾਜਦੀਪ ਸੀਗਾ, ਭੱਜ ਗਿਆ ਅੰਦਰ।
ਹਾਂ, ਕੀ ਹੋ ਗਿਆ? ਆ ਦੇ।
ਮੈਂ ਚੜ ਕੇ ਦੇਖਾਂ।
ਹੈ।
ਇੱਕ ਮੰਜੇ ਤੇ ਚੜ੍ਹ ਜਾ ਤੂੰ।
ਹਾਂ, ਇੱਥੇ ਬਸ ਇੱਥੇ ਰੱਖ।
ਇੱਥੇ ਰੱਖ।
ਹਾਂ।
ਇਹ ਘੱਟ ਲੱਗਦਾ, ਨੇੜੇ ਆ ਗਈ ਫਿਰ ਇਹਦੇ।
ਉਹ ਵੀ ਹਵਾ ਹੁਵਾ ਚੱਲੂ, ਖੜਕੂ ਹਨਾ ਮੰਮੀ।
ਖੜਕਦਾ ਹੁੰਦਾ।
ਹਾਂ,
ਨੇਰੀ ਤਾਂ ਉਹ ਚੱਲ ਹਟੀ ਜਿਹੜੀ ਚੱਲਣੀ ਸੀਗੀ।
ਹਜੇ ਤਾਂ ਨੇਰੀਆਂ ਦੀ ਰੁੱਤ ਆਉਣੀ ਆ।
ਚੱਲ ਲਈ ਨੇਰੀ।
ਉਹਨਾਂ ਨੇ ਕੱਲ ਦਾ ਪ੍ਰੋਗਰਾਮ ਰੱਖਿਆ ਸੀ, ਕੱਲ ਫਿਰ ਉਹਨਾਂ ਨੇ ਮੌਸਮ ਦੇਖ ਕੇ ਤਾਂ ਅੱਜ ਦਾ ਭੋਗ ਕਰਿਆ।
ਅੱਛਾ।
ਨੇਰੀ ਵੀ ਬੜੀ ਚੱਲੀ, ਸਾਰੇ ਪੰਜਾਬ 'ਚ ਸੀ ਮੈਨੂੰ ਲੱਗਦਾ।
ਹਾਂਜੀ, ਪੂਰੇ ਗੜੇ ਵੀ ਪਏ ਨੇ
ਮੀਂਹ ਤਾਂ ਥੋੜਾ ਹੀ ਪਿਆ।
ਹੁਣ ਮੈਂ ਪਹੁੰਚੀ
ਆਹਾਂ,
ਵੈਰੋਵਾਲ ਵੀ ਮੈਂ ਦੇਖੀ ਸੀਗੀ ਫੋਟੋ ਉਹਦੇ ਤੇ, ਮੌਸਮ ਵਿਭਾਗ ਦੇ ਪੇਜ ਤੇ ਗੜੇ ਵੀ ਐ ਮੁੱਠੀ 'ਚ ਰੱਖੇ ਹੋਏ ਸੀ ਅੰਮ੍ਰਿਤਸਰ।
ਚਲੋ ਬੰਦ ਕਰ ਆਪਾਂ ਬਾਅਦ ਚ। ਉੱਥੇ ਮਲੇਰਕੋਟਲੇ ਵਾਲਾ ਹੱਥਨ ਪਿੰਡ ਬਹੁਤ ਪਿਆ ਨੇ, ਸਟੋਰੀ ਪਾਈ ਹੋਈ ਸੀ ਮਨਜੀਤ ਕੌਰ ਨੇ।
ਗੜੇ।
ਕਾਫੀ ਚਿਰ ਪੈ ਰਹੇ ਨੇ।
ਫਰੈਂਡ ਆ ਮੇਰੀ ਉੱਥੇ ਹੱਥਨ, ਉਹਨੇ ਸਟੋਰੀ ਪਾਈ ਹੋਈ ਸੀ, ਐਵੇਂ ਚਿੱਟਾ ਹੋਇਆ ਪਿਆ ਸੀ ਜਮਾਂ ਥੱਲੇ ਤਾਂ।
ਹਾਂ, ਕੋਈ ਤਾਂ ਹੀ ਠੰਡ ਹੋ ਗਈ, ਕਿਤੇ ਕਿਤੇ ਪੈ ਗਿਆ।
ਲਓ ਬਈ, ਇੰਨਾ ਕੁ ਕੰਮ ਸੀਗਾ।
ਚਲੋ ਨਿਆਣਾ ਦਾ ਸੁਖਾਲਾ
ਦਿਨ ਗਿਣਨੇ ਲੱਗ ਗਏ।
ਕਿਚਨ ਚ ਰਾਜਦੀਪ ਲੁਕ ਲੁਕ ਕੇ ਦੇਖਦਾ।
ਚਲੋ ਧੰਨਵਾਦ।
ਚਲੋ ਜੀ, ਚਲੋ ਜੀ।
ਚੱਕ ਤੇ ਫੱਟੇ ਸਰਬੋ ਨੇ।
ਚੱਕ ਮੈਂ ਸਕੂਲ ਆ ਜਾ।
ਸ਼ਗਨ ਮਿਲੂਗਾ ਹੁਣ।
ਇਹ ਤਾਂ ਸਕੂਲ ਤੱਕ
ਜਿਹੜੇ ਨਾਲ ਪੌੜੀਆਂ ਚੜ੍ਹ ਕੇ ਆਏ ਉਹਨਾਂ ਦਾ ਵੀ ਆ।
ਤਾਂ ਦਵਾਂਗੇ ਭਾਈ। ਉਹਨਾਂ ਨੂੰ ਕੁਛ ਨਹੀਂ ਮਿਲਣਾ, ਉਹਨਾਂ ਨੂੰ ਕੁਛ ਨਹੀਂ ਮਿਲਣਾ।
ਦੇਖਣ ਵਾਲੇ ਬੰਦੇ ਨੇ ਦੋਨੋਂ ਹੀ ਦੇਖ ਲੈਣਾ।
ਹਾਂ, ਹੁਣ ਦੇਖੀ।
ਇਹ ਤਾਂ ਦਿਨ ਉਹ ਤਾਂ ਨਾ ਮੈਂ ਵੀ ਨੀ ਧਿਆਨ ਮਾਰਿਆ ਹੈਗਾ ਜਮੇ।
ਹਾਂ, ਭੁੱਲ ਗਿਆ, ਭੁੱਲ ਕਿਸੇ ਦੇ ਦਿਮਾਗ 'ਚ ਨਹੀਂ ਸੀਗਾ।
ਦਿਮਾਗ 'ਚ ਨਹੀਂ ਰਿਹਾ, ਗੱਲ ਤਾਂ ਇਹ ਹੈ।
ਪਤਾ ਕੀ ਹੋਇਆ, ਹੁਣ ਤੇ ਇੱਕਦਮ ਇੱਕ ਰਿਸ਼ਤੇਦਾਰ ਆਏ ਹੋਏ ਸੀਗੇ
ਖਿਆਲ ਨਹੀਂ ਆਇਆ ਹੈਗਾ।
ਹਾਂ।
ਬਸ।